ਕੀ ਕਹਿ ਸਕਦੇ ਦੋ ਕੁਤਰਾਵਾਂ ਦਾ ਘਾਟਾ ਵਰਤਵੀ ਕੀ ਕਹਿ ਸਕਦੇ ਉਹ ਦੋ ਘਰ ਟੁੱਟ ਗਏ ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ ਲੜਕੀ ਚਲੀ ਗਈ ਹੁਣ ਕੀ ਫੇਸ ਕੀ ਸਕਦਾ ਵਿਆਹ ਦੇ ਦਿਨ ਤਰੇ ਸੀ ਵਧੀਆ ਚਾੜਾ ਚਾਵਾਂ ਲਾਡਣਾ ਉਹਨਾਂ ਨੇ ਆਉਣਾ ਸੀ ਚਾਵਾਂ ਲਾਡਣਾ ਸੀ ਤੋੜਨੀ ਸੀ ਹੋ ਸਕਦਾ ਉਹਦਾ ਨਸੀਬ ਹੀ ਉਹ ਜੋ ਲਿਖੇ ਸੀ ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ ਹੋ ਸਕਦਾ ਕੱਲ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀ ਜੇ ਹੋ ਜਾ ਮਾਲਕ ਕਿਸੇ ਵੈਰੀ ਦੁਸਮਣ ਦਾ ਅਜੇ ਹੋ ਗਈ 12 1 ਦੇ ਸੰਸਨ ਸਨ ਕਿਉਂ 12 1 ਵਜੇ ਆਮ ਹੀ ਡੀਜੇ ਚੱਲਦੇ ਆ ਉਦੋਂ ਬਾਅਦ ਵਧੀਆ ਰੋਟੀ ਪਾਣੀ ਖਾਦਾ ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜਗਾੜ ਕੀਤਾ ਉਹਨੇ ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ ਜੀ ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ ਅੰਦਰ ਬਹਿ ਗਿਆ ਉਹਦੀ ਪਾਣੀ ਲਿਆ ਦੋ ਬਸ ਪਾਣੀ ਵਾਲੇ ਬੰਦੇ ਸੀ ਉਹ ਤਾਂ ਮਾਲਕ ਨੇ ਸਾਡੇ ਚ ਬਿਛੋੜਾ ਪਾਤਾ ਬਹੁਤ ਵਧੀਆ ਬੰਦੇ ਸੀ ਮਿਲਨ ਮਰਤਨ ਵਾਲੇ ਕੋਈ ਅਸੀਂ ਵੀ ਬੰਦੇ ਠੰਡੇ ਸੀ ਉਹ ਵੀ ਬੰਦੇ ਠੰਡੇ ਸੀ ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀ ਹੂੰ ਵੇ ਇੱਕ ਦੂਜੇ ਬੰਦੇ ਨਾਲ ਅਸੀਂ ਕੋਈ ਗਰਮੀ ਸਰਦੀ ਨਹੀਂ ਮੁਕਾਉਂਦੇ ਸੀ ਛੋਟਾ ਪਰਿਵਾਰ ਸੀ ਵਧੀਆ ਕੋ ਆਪਣੇ ਥਾਂ ਟਿਕਾਣੇ ਲੱਗੇ ਸੀ ਸ਼ਰਮਣ ਮਾਲਕ ਨੇ ਜਿਹੜਾ ਘੜਾ ਬਣਾਤਾ ਉਹਨੇ ਤੋੜਤਾ ਉਹਨੇ ਪਤਾ ਕੱਲ ਨੂੰ ਤੋੜਦਾ ਅੱਜ ਤੋੜ ਦੇ ਕੀ ਨਾਮ ਹੈ ਤੇਰਾ ਮੇਰਾ ਨਾਮ ਮੰਟੂ ਹੈ ਅੱਛਾ ਬਈ ਤੁਸੀਂ ਕੁੜੀ ਦੇ ਸਹੁਰੇ ਪਰਿਵਾਰ ਤੋਂ ਹਾਂਜੀ ਮੈਂ ਵੱਡਾ ਭਰਾ ਹਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਸਾਡੇ ਕੋਲੇ ਕੋਈ ਬੋਲਣ ਨੂੰ ਕੋਈ ਹੈ ਨਹੀਂ ਕੁਛ ਕੀ ਬੋਲ ਗਿਆ ਸੀ ਬੰਦ ਭਾਗੀ ਘਟਨਾ ਸਾਡੇ ਨਾਲ ਇੰਨੀ ਕਿ ਜਿਆਦਾ ਹੋ ਗਈ ਹੈਗੀ ਖੁਸ਼ੀਆਂ ਦਾ ਮਾਹੌਲ ਸੀਗਾ ਰਿਸ਼ਤੇਦਾਰ ਇਕੱਠੇ ਹੋਏ ਸਾਰੇ ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ ਪਰ ਜੋ ਪ੍ਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ ਉਹ ਬਹੁਤ ਜਿਆਦਾ ਮਾੜੀ ਹੋ ਗਈ ਸਾਡੇ ਨਾਲ ਜੋ ਵੀ ਆ ਚਲੋ ਜਿਹੜੇ ਜ਼ਿੰਦਗੀ ਤੋਂ ਜਾਵੜਿਆ ਪਰ ਘਾਟਾ ਬਹੁਤ ਵੱਡਾ ਸਾਨੂੰ ਪੈ ਪਰਿਵਾਰਾਂ ਨੂੰ ਪੈ ਗਿਆ ਠੀਕ ਆ ਗਰੀਬ ਬੰਦਾ ਕੋਈ ਵੀ ਆਪਾਂ ਵਾਸੀ ਵੀ ਇਹ ਵੀ ਆ ਕਿ ਕਰਜੇ ਥੱਲੇ ਇੰਨਾ ਕਾਜਾ ਦੇ ਨੱਪੇ ਪਈ ਪਰ ਉਹ ਸਾਡੇ ਕਿਸੇ ਅਰਥ ਲੇਖੇ ਨਹੀਂ ਲੱਗਿਆ ਪੈਸਿਆਂਾਂ ਚ ਪਿਆ ਹੁਣ ਉਹ ਕੀ ਕਰਾਂਗੇ ਅਸੀਂ ਬਿਲਕੁਲ ਬਿਲਕੁਲ ਸਾਡੇ ਤਾਂ ਕੇ ਕੰਮ ਦੇ ਵਿੱਚ ਨਹੀਂ ਨਾ ਉਹਨੇ ਜਵਾਗ ਜਿਹੜੀ ਨੇ ਸਮਾਨ ਲਿਆ ਉਹਨੂੰ ਕੀ ਪਤਾ ਮੈਂ ਤਾਂ ਵਰਤਨਾ ਹੀ ਨਹੀਂ ਗਿਆ ਕਿਹਦੇ ਹਾਸਤੇ ਇਕੱਠਾ ਕਰੀ ਜੰਨੇ ਨੇ ਬਿਲਕੁਲ ਹੁਣ ਇਹ ਮੇਰੇ ਭਰਾ ਦਾ ਚਾਸੀ ਬਈ ਮੈਂ ਨਾ ਆਪ ਇਹਨੂੰ ਨਾਲ ਲੈ ਆ ਕੇ ਕੱਪੜੇ ਖਰੀਦੇ ਬੂੜ ਜੋ ਵੀ ਮੰਨਦਾ ਬਈਆ ਭਾਈਆ ਇਹਨੇ ਮੈਨੂੰ ਕਹਨਾ ਭਾਈ ਨਹੀਂ ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ ਬਹੁਤ ਵਧੀਆ ਕਰਾਂਗਾ ਪਰ ਪਤਾ ਨਹੀਂ ਜਿੰਨਾ ਵੀ ਇਹ ਹੋ ਜੂਗਾ ਦੁੱਖ ਬਹੁਤ ਆ ਜਿਆਦੇ ਭਾਈ ਸਾਡੇ ਕੋਈ ਅੰਦਰੋਂ ਛਾਤੀ ਮਾਰ ਕੇ ਨਹੀਂ ਦੇ ਸਕਦਾ ਇਹ ਸਾਨੂੰ ਦੁੱਖ ਅਗੇ ਚੀਦਾ